ਅੱਜ ਆਪਾਂ ਇੱਕ ਇਹੋ ਜਿਹੀ ਚੀਜ਼ ਬਣਾਉਣ ਲੱਗੇ ਹਾਂ ਜੀ, ਜਿਹੜੀ ਕਿ ਆਪਣੇ ਪੇਟ ਦਾ ਹਾਜ਼ਮਾ ਬਿਲਕੁਲ ਸਹੀ ਰੱਖਦੀ ਹੈਗੀ ਹੈ, ਆਪਣੇ ਮਤਲਬ ਕਿ ਆਂਤਾਂ ਦੀ ਸੋਜਨ ਵਗੈਰਾ ਉਹ ਉਤਾਰਦੀ ਹੈਗੀ ਹੈ, ਆਪਣੇ ਪੇਟ ਨੂੰ ਬਿਲਕੁਲ ਸਵਸਥ ਰੱਖਦੀ ਹੈ। ਤੇ ਆਪਾਂ ਬਣਾਉਣ ਲੱਗੇ ਸੀ ਜੀ ਕੜ੍ਹੀ, ਜਿਹੜੀ ਕਿ ਆਪਣੇ ਸਰੀਰ ਨੂੰ ਬਹੁਤ ਹੀ ਚੰਗੀ ਆ। ਅਗਰ ਆਪਾਂ ਹਫ਼ਤੇ 'ਚ ਇੱਕ ਵਾਰ ਬਣਾ ਕੇ ਖਾਂਦੇ ਹਾਂ ਨਾ, ਤਾਂ ਇਹ ਪੇਟ ਦੇ ਅਨੇਕਾਂ ਹੀ ਰੋਗ ਠੀਕ ਕਰ ਦਿੰਦੀ ਹੈਗੀ ਹੈ। ਤੇ ਮੈਂ ਵੀ ਅੱਜ ਚੱਕਿਆ ਜੀ ਕੌਲਾ ਤੇ ਉਹਦੇ ਵਿੱਚ ਪਾਇਆ ਧਨੀਆ ਤੇ ਵੇਸਣ ਪਾਇਆ, ਤੇ ਮੈਂ ਆਖਿਆ ਨਾਲ ਨਾਲ ਪਕੌੜੇ ਵੀ ਬਣਾਉਣੇ ਅੱਜ ਨਾ, ਪਕੌੜਿਆਂ ਵਾਲੀ ਬਣਾਉਣੀ ਹੈਗੀ ਹੈ। ਨਾਲੇ ਤਾਂ ਹਲਕੀ ਫੁਲਕੀ ਚੀਜ਼ ਹੁੰਦੀ ਹੈ ਇਹ, ਤੇ ਨਾਲੇ ਇਹ ਸਵਸਥ ਰੱਖਦੀ ਹੈ, ਕਿਉਂਕਿ ਵੇਸਣ ਆਪਣੇ ਸਰੀਰ ਵਾਸਤੇ ਬਹੁਤ ਚੰਗਾ ਹੈਗਾ। ਅਗਰ ਕਿਸੇ ਨੂੰ ਯੂਰਿਕ ਐਸਿਡ ਹੈ ਜਾਂ ਗਠੀਆ ਵਾ ਵਗੈਰਾ ਹੈਗੀ ਹੈ, ਤਾਂ ਉਹ ਇਹਨਾਂ ਚੀਜ਼ਾਂ ਨੂੰ ਨਾ ਖਾਣ ਤੇ ਬਾਕੀ ਖਾ ਸਕਦੇ ਆ ਜੀ। ਦੂਜੇ ਪਾਸੇ ਪਾ ਲਿਆ ਆਪਾਂ ਤੇਲ ਤੇ ਇੱਧਰ ਪਾ ਲਈ ਜੀ ਆਪਾਂ ਲੱਸੀ, ਤੇ ਲੱਸੀ ਦੇ ਵਿੱਚ ਦੋ ਕੜਛੀਆਂ ਘੋਲ ਦੇਣੀਆਂ ਨੇ ਹੋਰ ਵੇਸਣ ਦੀਆਂ, ਜਿਹੜਾ ਕਿ ਆਪਾਂ ਜਿਹਦੀ ਕੜ੍ਹੀ ਬਣਾਉਣੀ ਆ ਉਹ ਵੇਸਣ ਜਿਹੜਾ ਪਾਇਆ ਸੀ ਜੀ, ਤੇ ਉਹਦੇ ਬਣਾ ਲਏ ਜੀ ਆਪਾਂ ਪਕੌੜੇ। ਤੇ ਬੜਾ ਜੀ ਕਰਦਾ ਹੈਗਾ ਕਦੇ ਕਦੇ ਹੈ ਨਾ ਸਪੈਸ਼ਲ ਜਿਹੀ ਚੀਜ਼ ਬਣਾਉਣ ਨੂੰ, ਵੀ ਅੱਜ ਸਪੈਸ਼ਲ ਜਿਹਾ ਬਣਾਈਏ। ਵੈਸੇ ਘੜੀ ਸਿ ਕੜ੍ਹੀ ਸਿੱਧੀ ਵੀ ਬਣ ਜਾਂਦੀ ਹੁੰਦੀ ਹੈ, ਹੋਰ ਹੀ ਮੂੰਹ ਚੋਂ ਨਿਕਲ ਆਉਂਦਾ ਕੜ੍ਹੀ ਕੜ੍ਹੀ। ਤੇ ਚਲੋ ਕੋਈ ਨਹੀਂ। ਤੇ ਇਹ ਭਰ ਲਈ ਜੀ ਆਪਾਂ ਕੇਟਲੀ ਆਪਣੀ, ਆਹ ਜੱਗ ਕੰਚ ਦਾ, ਤੇ ਇਹਨੂੰ ਭਰ ਕੇ ਤੇ ਆਪਾਂ ਦੂਜੇ ਪਾਸੇ ਤੇਲ ਬਣਾ ਲਿਆ ਤੇ ਇੱਧਰ ਆਪਾਂ ਪਕੌੜੇ ਤਲ ਲੈਣੇ ਨੇ। ਜੇ ਕਈ ਵਾਰੀ ਕੀ ਹੁੰਦਾ ਨਾ, ਕਾਹਲ ਕੂਲ ਹੁੰਦੀ ਹੈ ਤੇ ਇਹ ਛੇਤੀ ਵੀ ਬਣ ਜਾਂਦੀ ਹੈ। ਮੈਂ ਤਾਂ ਫਿਰ ਪਤਾ ਕੀ ਕਰਦੀ ਹਾਂ, ਪਿਆਜ਼ ਕੱਟ ਲਏ, ਟਮਾਟਰ ਕੱਟ ਲਏ, ਵਿੱਚ ਆਲੂ ਕੱਟ ਲਏ ਨਿੱਕੇ ਨਿੱਕੇ, ਵਿੱਚ ਹਰੀਆਂ ਮਿਰਚਾਂ ਕੱਟ ਲਈਆਂ, ਵਿੱਚ ਧਨੀਆ ਧੁਨੀਆ ਲਟਰ ਪਟਰ ਸਭ ਇਕੱਠਾ ਕਰਕੇ ਵਿੱਚ ਪਾਤੀ ਜੀ ਵੇਸਣ ਦੀ ਕੜਛੀ ਤੇ ਵਿੱਚ ਪਾਤੀ ਲੱਸੀ, ਤੇ ਉਹਨੂੰ ਘੋਲ ਕੇ ਤੇ ਤੇਲ ਪਾ ਕੇ ਉਧਰ ਤੇ ਲਾ ਕੇ ਜੀਰੇ ਦਾ ਤੜਕਾ, ਤੇ ਚਲੋ ਜੀ ਉਹਨੂੰ ਦਵਾ ਤੇ ਗੇੜੇ ਤੇ ਕੇਰਾਂ ਉਹਨੂੰ ਰੇਝੇ ਜੇ ਪਾ ਕੇ ਤੇ ਬਸ ਛੱਡ ਦਿੰਦੀ ਹਾਂ ਤੇ ਆਪੇ ਰਿੱਝ ਰੁੱਝ ਜਾਂਦੀ ਹੁੰਦੀ ਹੈ। ਇਹ ਹੁੰਦਾ ਜੀ ਮਿੰਟੋ ਸਕਿੰਟ ਕੰਮ। ਤੇ ਅੱਜ ਬੜੇ ਸ਼ੌਂਕ ਦੇ ਕਬੂਤਰ ਉਡਾਏ, ਮੈਂ ਕਿਹਾ ਅੱਜ ਪਕੌੜੇ ਸ਼ਕੌੜੇ ਬਣਾਉਣੀ ਹੈ ਤੇ ਨਾਲ ਨਾਲ ਪਕੌੜੇ ਚਾਹ ਨਾਲ ਵੀ ਖਾ ਕੇ ਦੇਖੂੰਗੀ ਤੇ ਨਾਲੇ ਭਾਈ ਇਹ ਕੜ੍ਹੀ ਦੇ ਵਿੱਚ ਵੀ ਪਾ ਲਾਂਗੇ, ਹੈ ਨਾ। ਤੇ ਆਹ ਤੇਲ ਵੱਧ ਗਿਆ ਸੀ ਤੇ ਮੈਂ ਆਖਿਆ ਇੰਨੇ ਤੇਲ ਨਾਲ ਤਾਂ ਕੜ੍ਹੀ ਲੋਟ ਨਹੀਂ ਆਉਣੀ ਤੇ ਹੋਰ ਕਿਸੇ ਸਬਜ਼ੀ ਸੁਬਜ਼ੀ 'ਚ ਪਾ ਲੂੰਗੀ। ਤੇ ਚੱਕਿਆ ਜੀ, ਕੱਢਿਆ ਉਹਦੇ ਵਿੱਚੋਂ ਤੇ ਜੀਰੇ ਦਾ ਲਾਇਆ ਤੜਕਾ। ਜੀਰੇ ਦਾ ਤੜਕਾ ਲਾ ਕੇ ਤੇ ਵਿੱਚ ਮੈਂ ਪਾਤਾ ਜੀ ਪਿਆਜ਼, ਟਮਾਟਰ, ਟਮਾਟਰ ਨਹੀਂ ਪਾਏ ਸੌਰੀ, ਪਿਆਜ਼ ਤੇ ਹਰੀਆਂ ਮਿਰਚਾਂ ਅਤੇ ਥੋੜ੍ਹੇ ਜਿਹੇ ਆਲੂ ਕੱਟੇ ਸੀਗੇ ਤੇ ਬਸ ਲਟਰ ਪਟਰ ਜਿਹਾ ਇਕੱਠਾ ਕਰਕੇ ਵਿੱਚ ਪਾਤਾ। ਜੋ ਵੀ ਚੀਜ਼ ਆਵੇ ਭੂਕਾਂ ਭਾਕਾਂ ਤੇ ਸਾਰੀਆਂ ਭਾਈ ਪਾ ਦਿਆ ਕਰੋ ਵਿੱਚ, ਹੈ ਨਾ। ਭੂਕਾਂ ਵਾਲੀ ਕੜ੍ਹੀ ਬੜੀ ਸਵਾਦ ਬਣਦੀ ਹੈ। ਕੜ੍ਹੀ ਨੂੰ ਵਾਹਵਾ ਉਬਾਲੇ ਦਵਾਉਣੇ ਪੈਂਦੇ, ਇੱਕ ਸੌ ਇੱਕ ਉਬਾਲਾ ਆਉਂਦਾ ਕੜ੍ਹੀ ਤਾਂ ਫਿਰ ਤਿਆਰ ਹੁੰਦੀ ਹੈ। ਠੀਕ ਹੈ ਜੀ, ਆਹ ਦੇਖੋ ਜੀ ਸਾਰਾ ਕੁਛ ਕਰਕੇ ਇਕੱਠਾ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲੈਣਾ। ਜ਼ਿਆਦਾ ਨਹੀਂ ਭੁੰਨੀ ਦਾ ਹੁੰਦਾ ਕੜ੍ਹੀ ਵਾਲਾ ਮਸਾਲਾ ਜਿਹੜਾ ਹੁੰਦਾ ਨਾ, ਇਹਨੂੰ ਲਾਲ ਨਹੀਂ ਕਰੀਦਾ ਹੁੰਦਾ, ਕਿਉਂਕਿ ਫਿਰ ਇਹ ਸੋਹਣੀ ਨਹੀਂ ਲੱਗਦੀ ਜਿੰਨਾ ਚਿਰ ਕੱਚੇ ਜਿਹੇ ਪਿਆਜ਼ ਨਹੀਂ ਵਿੱਚ ਤੁਰੇ ਫਿਰਦੇ। ਤੇ ਵਿੱਚ ਪਾ ਦਿਓ ਜੀ ਹਲਦੀ, ਮਿਰਚਾਂ ਆਪਾਂ ਹੋਰ ਪਾਉਣੀਆਂ ਨਹੀਂ, ਗਲਤੀ ਨਹੀਂ ਕਰਨੀ ਕਿਤੇ ਤੁਹਾਡੇ ਨਾਲ ਗੱਲਾਂ ਕਰਦੀ ਕਰਦੀ ਮਿਰਚਾਂ ਦਾ ਚਮਚਾ ਹੋਰ ਠੋਕਾਂ ਤੇ ਮੁੜ ਕੇ ਸਾਰੀ ਕੜ੍ਹੀ ਮੈਨੂੰ ਲੱਗਦਾ ਡੋਲਣੀ ਪੈ ਜੇ, ਤੇ ਇਹ ਡੋਲਣੀ ਵੀ ਔਖੀ ਹੈ। ਉਹ ਸਿਆਣੇ ਕਹਿੰਦੇ ਹੁੰਦੇ ਆ ਨਾ, ਤੇ ਕੜ੍ਹੀ ਦੇ ਡੋਲਣ ਵਾਂਗੂ ਤੇਰੇ ਤੋਂ ਕੁਛ ਵੀ ਨਹੀਂ ਹੋਣਾ, ਉਹ ਗੱਲ ਹੈ। ਸਾਡੇ ਦਾਦੀ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਕੜ੍ਹੀ ਦੇ ਡੋਲਣ ਵਾਂਗੂ ਭਾਈ ਤੁਹਾਡੇ ਤੋਂ ਕੁਛ ਨਹੀਂ ਹੋਣਾ। ਅਸੀਂ ਕਹਿੰਦੇ ਉਹ ਕਿਵੇਂ? ਕਹਿੰਦੇ ਡੋਲਣੀ ਵੀ ਔਖੀ ਹੈ, ਬਹਿ ਬਹਿ ਕੇ ਡੋਲਣੀ ਪੈਂਦੀ ਹੈ, ਜੇ ਡੋ ਡੋਲਣੀ ਪੈ ਜੇ ਤਾਂ।
ਤੇ ਆਹ ਲਓ ਜੀ, ਆਪਾਂ ਜਿਹੜਾ ਕੀਤਾ ਸੀ ਘੋਲ ਮਦਈਆ ਬਣਾਇਆ ਸੀਗਾ ਤੇ ਇਹਦੇ ਵਿੱਚ ਪਾਤਾ, ਠੀਕ ਹੈ ਜੀ। ਤੇ ਭਾਈ ਉਹ ਗੱਲ ਯਾਦ ਕਰਕੇ ਤੇ ਬੜੀ ਹਾਸੀ ਆਉਂਦੀ ਵੀ ਗੱਲ ਸੱਚੀ ਹੈ, ਕੜ੍ਹੀ ਕਰਨੀ ਵੀ ਔਖੀ ਤੇ ਡੋਲ੍ਹਣੀ ਵੀ ਔਖੀ। ਬਜ਼ੁਰਗਾਂ ਦੀਆਂ ਗੱਲਾਂ ਐਵੇਂ ਨਹੀਂ ਹੈਗੀਆਂ, ਉਹਨਾਂ ਦੇ ਕੋਈ ਨਾ ਕੋਈ ਤੱਤ ਨਿਕਲਦੇ ਆ। ਕੜ੍ਹੀ ਜੇ ਆਪਾਂ ਖੜ੍ਹੇ ਹੋ ਕੇ ਡੋਲ੍ਹਦੇ ਆ ਨਾ ਤਾਂ ਆਪਣੇ ਪੈਰਾਂ 'ਤੇ ਪੈ ਜਾਂਦੀ ਹੈਗੀ ਹੈ। ਧਿਆਨ ਰੱਖਿਓ ਕੁੜੀਓ, ਕਦੇ ਡੋਲ੍ਹਣ ਚੱਲੀਆਂ ਜਾਓ ਤੇ ਮੁੜ ਕੇ ਪੈਰਾਂ 'ਤੇ ਪਾਈ ਫਿਰੋ, ਹੈ ਨਾ, ਮੁੜ ਕੇ ਗਿੱਟੇ ਆਪਦੇ ਲਵੇੜੀ ਫਿਰੋ ਤੁਸੀਂ। ਆਹ ਲਓ ਜੀ, ਆਪਾਂ ਚੱਕੇ ਤੇ ਪਕੌੜੇ ਥੋੜ੍ਹੇ ਜਿਹੇ ਤਾਂ ਮੈਂ ਰੱਖ ਲਏ, ਕੋਈ ਝੂਠ ਨਹੀਂ ਮਾਰਦੀ, ਚਾਹ ਨਾਲ ਖਾਣ ਵਾਸਤੇ। ਤੇ ਆਹ ਲਓ ਜੀ, ਆਹ ਪਾ ਲਏ ਜੀ ਆਪਾਂ, ਤੇ ਹੁਣ ਇਹਦੇ ਵਿੱਚ ਇਹਨੂੰ ਰਿੱਝਣਾ ਧਰ ਦੇਣਾ ਹੈਗਾ, ਠੀਕ ਹੈ ਜੀ। ਤੇ ਮੈਨੂੰ ਕਹਿ ਦਿੰਦੇ ਨੇ ਕਈ, ਕਮੈਂਟ ਵੀ ਮਾਰਦੇ ਹੁੰਦੇ ਆ, ਕਹਿ ਦਿੰਦੇ ਆ ਵੀ ਪਰੌਂਠੇ ਬਣਾਏ ਤੇ ਘਿਓ ਧਰਿਆ ਤੇ ਇੰਨਾ ਖਾਓਗੇ ਤੇ ਤੁਹਾਡਾ ਬੀ ਪੀ ਵੱਧ ਜੂਗਾ। ਇਹ ਤਾਂ ਭਾਈ ਜਿੱਦੇ ਵਧਣਾ ਹੋਇਆ ਪਤਾ ਹੀ ਨਹੀਂ ਲੱਗਣਾ ਹੈਗਾ, ਪਰ ਠੀਕ ਆ, ਵਾਹਿਗੁਰੂ ਦੀ ਕਿਰਪਾ ਨਾਲ ਸਿਹਤ ਸਵਸਥ ਹੈ। ਤੇ ਜਿੱਦੇ ਹੋਣਾ ਹੋਇਆ ਤੇ ਜਿੱਦੇ ਵਾਹਿਗੁਰੂ ਨੇ ਲੈ ਕੇ ਜਾਣਾ ਹੋਇਆ ਤੇ ਪਤਾ ਹੀ ਨਹੀਂ ਕਿਹੜੇ ਕਿਹੜੇ ਰੋਗ ਬਣ ਜਾਣਗੇ, ਕੋਈ ਪਤਾ ਨਹੀਂ। ਤੇ ਇੱਧਰ ਆਪਾਂ ਕੇਟਲੀ ਚੱਕੀ ਆਪਣੀ ਤੇ ਤੇ ਚੌਲ ਉਬਲਣੇ ਰੱਖਤੇ ਜੀ, ਤੇ ਇਹਦੇ ਵਿੱਚ ਹੁਣ ਬਣ ਜਾਣਗੇ। ਇਹ ਪਤਾ ਕੀ, ਅਨਮੋਲ ਆ ਕੇ ਕਹੂਗਾ ਮੈਂ ਕੜ੍ਹੀ ਚੌਲ ਖਾਣੇ ਆ, ਉਹਦੀ ਖਾਤਰ ਫਿਰ ਮੈਨੂੰ ਬਣਾ ਕੇ ਰੱਖਣੇ ਪੈਂਦੇ ਨੇ ਥੋੜ੍ਹੇ ਜਿਹੇ। ਉਹ ਸਕੂਲੋਂ ਆਊਗਾ ਨਾ ਤੇ ਫਿਰ ਕਹੂਗਾ ਮੈਂ ਤਾਂ ਕੜ੍ਹੀ ਚੌਲ ਖਾਣੇ ਸੀ। ਤੇ ਇੱਧਰ ਆ ਰਿੱਝੀ ਜਾਂਦੀ ਇਹਨੂੰ, ਜਦੋਂ ਇੱਕ ਸੌ ਇੱਕ ਉਬਾਲਾ ਆ ਗਿਆ ਤੇ ਆਪਾਂ ਇਹਨੂੰ ਲਾਹ ਦੇਣਾ ਜੀ। ਤੇ ਚਲੋ ਇਹ ਗਿਣੇ ਤਾਂ ਨਹੀਂ ਜਾਂਦੇ, ਪਰ ਐਂ ਪਤਾ ਲੱਗ ਜਾਂਦਾ ਜਦੋਂ ਉੱਤੋਂ ਨਾ ਇਹ ਮਤਲਬ ਤੇਲ ਜਿਹਾ ਛੱਡਣ ਲੱਗ ਜਾਂਦੀ ਤਾਂ ਉਦੋਂ ਪਤਾ ਲੱਗ ਜਾਂਦਾ ਵੀ ਕੜ੍ਹੀ ਤਿਆਰ ਹੋ ਗਈ। ਜੇ ਤੇਲ ਨਹੀਂ ਛੱਡਦੀ ਤਾਂ ਇਹਦਾ ਮਤਲਬ ਤਿਆਰ ਨਹੀਂ, ਠੀਕ ਹੈ। ਤੇ ਭਾਈ ਮੇਰੀ ਕੜ੍ਹੀ ਦੱਸੋ ਤੁਸੀਂ ਵੀ ਕਿੱਥੋਂ ਕਿੱਥੋਂ ਤੱਕ ਦੇਖੀ ਹੈ, ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਮੇਰੀ ਅੱਜ ਵੀਡੀਓ ਦੇਖੀ ਕੜ੍ਹੀ ਵਾਲੀ, ਤੇ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਬੜਾ ਮੈਨੂੰ ਚਾਅ ਜਿਹਾ ਚੜ੍ਹ ਜਾਂਦਾ ਵੀ ਆਹ ਅੱਜ ਪਿੰਡ 'ਚ ਗਈ ਹੈ ਤੇ ਇੱਥੇ ਤਾਂ ਹੁਣ ਕੜ੍ਹੀ ਬਣੂਗੀ ਬਣੂਗੀ। ਤੇ ਮੈਂ ਕਹਿੰਦੀ ਹਾਂ ਤੁਸੀਂ ਬਣਾਇਆ ਕਰੋ, ਤੇ ਭਾਈ ਜੇ ਕਿਸੇ ਤੋਂ ਭੇਜੀ ਜਾਂਦੀ ਤੇ ਮੈਨੂੰ ਭੇਜ ਵੀ ਦਿਆ ਕਰੋ, ਠੀਕ ਹੈ ਜੀ। ਇਹਨੇ ਛੱਡਤਾ ਜੀ ਘਿਓ ਤੇ ਆਪਾਂ ਤੇਲ, ਤੇ ਆਪਾਂ ਪਾਤਾ ਜੀ ਉੱਤੇ ਧਨੀਆ, ਤੇ ਮੈਂ ਕਹਿੰਦੀ ਹਾਂ ਵਧੀਆ ਇੱਧਰੋਂ ਚੌਲ ਵੀ ਗਏ ਉਬਲ। ਤੇ ਓਕੇ ਜੀ, ਬਾਏ ਬਾਏ ਕਰ ਦਿਓ, ਕਮੈਂਟ ਤੇ ਲਿਖ ਦਿਓ ਪਿੰਡ ਦਾ ਨਾਮ। ਓਕੇ।